ਸੋ ਸਹਜ ਸੁਭਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰ ਸੋਹੋਂ ਝਟੀ ਆ ਤੁਦ ਰਿਤੇ ਸਚੇ ਪਾਤਸਾਹ ਮਲ ਜਨਮ ਜਨਮ ਦੀ ਕਟੀਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਦਿਸ ਪਾਸ ਬਹਿਟਿਆ ਸੋਹੀਆ ਸਬਨਾੰਦਾ ਵੇਸਾ ਹੋ ਸੱਜਣ ਸੱਚ ਪਾਤ ਸਾਹੋ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਦੀਵਾ ਹੈ ਗੁਰੂ ਸਾਹਿਬ ਜੀ ਸੋਰਠਾ ਮਹੱਲਾ ਚੌਥਾ ਆ ਰੂਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਆ ਤੁਦਾ ਪਿਆਰਾ ਅੱਤੇ ਆਪੇ ਅਪਾਹੋ ਵਣਜਾਰਾ ਜਾਗ ਆਪੇ ਹਿਆਰਾ ਆਪ ਤੇ ਸੱਚ ਸਾਹ ਹੋ ਆਪੇ ਵਣਜ ਵਾਪਾਰੀਆ ਪਿਆਰਾ ਆਪੇ ਸੱਚ ਵੇਸਾ ਹੋ ਅੱਪੇ ਆਪੇ ਵਰਤਦਾ ਪਿਆਰਾ ਅੱਪੇ ਆਪੇ ਅਪਾਹੋ ਵਣਜਾਰਾ ਜੱਗ ਆਪੇ ਹੈ ਪਿਆਰਾ ਅੱਪੇ ਸੱਚਾ ਸਾਹ ਹੋ ਅੱਪੇ ਵਣਜ ਵਾਪਾਰੀਆ ਪਿਆਰਾ ਅੱਪੇ ਸੱਚ ਵੇਸਾ ਹੋ ਜਾਪ ਮਾਨ ਹਾਰੇ ਹਾਰੇ ਨਾਮ ਸਲਾਹ ਗੁਰ ਕਿਰਪਾ ਤੇ ਪਾਈਆ ਪਿਆਰ ਅੰਮ੍ਰਿਤ ਅਗਮ ਅਥਾਹ ਰਹਾਓ ਆਪੇ ਸੋਣ ਸਭ ਵੇਖਦਾ ਪਿਆਰਾ ਮੋਕ ਕਬੋਲੇ ਆਪੇ ਮੋਹ ਰਹੋ ਆਪੇ ਉੱਜੜ ਪਾਏ ਦਾ ਪਿਆਰਾ ਆਪੇ ਵਿਖਾਲੇ ਰਹੋ ਅੱਪੇ ਹੀ ਸਭ ਆਪਰੇ ਪਿਆਰਾ ਅੱਪੇ ਵੇ ਪਰਵਾਹ ਹੋ ਅੱਪੇ ਆ ਪਿਆਰਾ ਸਿਰ ਆਪੇ ਤੰਦੜਾ ਲਾਹੋ ਆਪ ਟਕਰਾਏ ਸਖਤੀ ਪਿਆਰਾ ਆਪੇ ਮਾਰੀ ਮਾਰੇ ਜਾਂ ਆਪੇ ਸਾਗਰ ਬੋਹਥਾ ਪਿਆਰਾ ਗੁਰਖੇਵਟ ਆਪੇ ਚਲਾਹੋ ਆਪ ਕੜ ਲੰਗਦਾ ਪਿਆਰਾ ਕਾਰ ਚੋਜ ਵੇਖਾ ਪਾਤੇ ਸਾਹੋ ਅੱਪੇ ਆਪੇ ਦਾਇਆ ਲੋ ਹੈ ਪਿਆਰਾ ਜਾਨ ਨਾਨਕ ਬਖਸ਼ ਮਿਲਾਹੁ ਆਪੇ ਸਾਗਰ ਬੋਹთა ਪਿਆਰਾ ਗੁਰਖੇਵ ਤੂੰ ਆ ਪਿਚਲਾ ਹੋ ਅੱਪੇ ਹੀ ਛਾੜੇ ਲੰਗਦਾ ਪਿਆਰਾ ਕਾਰੇ ਚੋਜ ਵੇਖਾਂ ਆਤਸਾ ਹੋ ਆਪੇ ਆਪੇ ਦਇਆਲ ਹੈ ਪਿਆਰਾ ਜਾਨ ਨਾਨਕ ਵਖਸ ਮਿਲਾ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਚੌਥਾ ਘਰ ਪਹਿਲਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ आपे आते वर्तदा प्यारा आपे आपे वन जारा जग आप है प्यारा आपे साचा साहो आपे वणज बा पारिया प्यारा ਆਪੇ ਸੱਚ ਵੇਸਾ ਹੋ